ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ।
ਪਾਣੀ ਭੇਜੀ।
ਤੇ ਜਾਨਵਰ ਚਾਰਾਂ ਜਾਨਵਰਾਂ ਦੇ ਵਿੱਚੋਂ ਤੁਹਾਨੂੰ ਮਿੱਤਰੋ ਦੋ ਮੋਹਰਾ ਦੀਆਂ, ਇੱਕ ਨੀਲੀ ਰਾਵੀ ਦੀ ਬੂਰੀ ਝੋਟੀ ਬੜੀ ਚੰਗੀ ਵਿਖਾਉਣੀ ਆ ਸੂਈ ਸਵਾਈ, ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਕ੍ਰੋਸ ਬਰੀਡ ਦੇ ਵਿੱਚ ਗਾਂ, ਪਰ ਗਾਂ ਕਹਿ ਦੇਣੀ ਆ ਪਰ ਥਣ ਲੇਵਾ ਮੱਝਾਂ ਵਰਗਾ, ਦੁੱਧ ਮੱਝਾਂ ਵਰਗਾ। ਸਾਰੀ ਗੱਲਬਾਤ ਕਰਦੇ ਆ ਰੰਮੀ ਬਾਈ ਦੇ ਨਾਲ ਆਪਾਂ। ਆਜੋ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਰੰਮੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ।
ਉਦਣ ਵਾਲੀ ਵੀਡੀਓ ਫਿਰ ਵੇਖੇ ਜਾਨਵਰ?
ਹਾਂਜੀ ਹਾਂਜੀ, ਸਾਰੇ ਵਿਕ ਗਏ ਜੀ।
ਠੀਕ ਆ ਬਈ, ਅੱਜ ਫਿਰ ਕਿੰਨੇ ਜਾਨਵਰ ਬਾਈ?
ਚਾਰ ਆ ਜੀ, ਪੰਜ ਪੰਜ ਆ ਜੀ।
ਚਾਰ ਪੰਜ ਹੈ।
ਹਾਂਜੀ
ਇਹ ਪਹਿਲੇ ਨੰਬਰ ਤੇ ਬੂਰੀ ਤੋਂ ਸ਼ੁਰੂਆਤ ਕਰਦੇ ਆ ਅੱਜ ਫਿਰ ਯਾਰ।
ਹਾਂਜੀ
ਬੂਰੀ ਤੇ ਬੂਰੀ ਆ ਹਨਾ, ਕੀ ਡਿਟੇਲ ਆ ਬਾਈ ਰੰਮੀ ਬਾਈ?
ਹਾਂਜੀ। ਇਹ ਬਾਈ ਦੂਜਾ ਸੂਆ ਸੂਈ ਆ, ਜਮਾਂ ਸਹੀ।
ਹਾਂ
ਪਹਿਲੇ ਸੂਏ ਆਪਣੇ ਕੋਲੋਂ ਹੀ ਗਈ ਸੀ ਝੋਟੀ ਇਹ।
ਠੀਕ ਆ ਬਾਈ,
ਇਹ ਖੀਰੀ ਝੋਟੀ ਸੂਈ ਸੀ ਪਹਿਲਣ।
ਠੀਕ ਆ ਬਾਈ।
ਹਾਂਜੀ
ਤੇ ਇਹ ਝੋਟੀ ਵੇਖੀ ਵੀ ਆਪਣੇ ਚੈਨਲ ਦੀ ਤੋਕੜ ਵੀ ਉਦੋਂ ਹਨਾ।
ਹਾਂ, ਤੇਰੇ ਚੈਨਲ ਤੇ ਤੋਕੜ ਵਿਕੀ ਸੀ ਤੇ ਹੁਣ ਤਾਜੀ ਫੇਰ ਆਪਣੇ ਕੋਲੇ ਆ ਗਈ।
ਹਾਂ
ਉਦੋਂ ਦਾ ਬੰਦੇ ਕੋਲ ਨਾ ਨੰਬਰ ਸੀਗਾ ਆਪਣਾ।
ਫੇਰ ਆ ਗਈ ਕਰਮ ਵਾਲੀ ਹੈ। ਕਿੰਨੇ ਦਿਨਾਂ ਦੀ ਸੂਈ? ਕੱਲ ਹੀ ਸੂਈ ਬਾਈ?
ਕੱਲ ਹੀ ਸੂਈ ਬਾਈ।
ਠੀਕ ਆ ਬਈ, ਲੱਕਾ ਜਿਹਾ ਤਾਂ ਹੀ ਮਾਰੀ ਬੈਠੀ ਹੈ ਨਾ।
ਹਾਂਜੀ ਹਾਂਜੀ, ਕੱਲ ਹੀ ਸੂਈ।
ਹੂੰ, ਚੋਣ ਚਾਣ ਚੰਗਾ ਨਿਕਲਿਆ ਬਾਈ।
ਚੋਣ ਇੱਕ ਨੰਬਰ ਬਾਈ, ਵਧੀਆ।
ਕੱਟਾ ਦੇਗੀ ਕਿ ਕੱਟੀ?
ਕੱਟਾ ਦੇ ਗਈ ਬਾਈ ਬੂਰਾ ਨੀਲੀ ਦਾ ਪਿਓਰ।
ਕੱਟਾ ਦੇਗੀ ਹੈ।
ਹਾਂਜੀ,
ਅੱਛਾ, ਕੀ ਰੇਟ ਰਹੂਗਾ ਰੰਮੀ ਬਾਈ?
ਇਹਦਾ ਇੱਕ ਲੱਖ ਪੱਚੀ ਹਜ਼ਾਰ ਜੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ ਹਾਂਜੀ, ਲਾਡ ਪਿਆਰ ਹੋ ਜੂਗਾ ਜੀ।
ਲਾਡ ਪਿਆਰ ਥੋੜਾ ਬਹੁਤਾ ਕੱਢਿਓ ਬਾਹਰ ਨੂੰ, ਤੋਰਿਓ ਬਾਈ, ਖੋਲੀ ਮਾੜਾ ਝੋਟੀ।
ਝੋਟੀ ਪੂਰੇ ਕੱਦ ਕੁੱਦ ਵੱਡੇ ਵਾਲੀ ਆ ਬਈ।
ਲੈ ਵੀ ਮਿੱਤਰੋ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਕਰਮਾਂ ਵਾਲੀ ਝੋਟੀ ਦੀ ਸੂਈ ਸਵਾਈ ਆ, ਬਹੁਤ ਸੋਹਣੀ ਸੁਨੱਖੀ ਝੋਟੀ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਥਣ ਲੇਵੇ ਦੀ ਵੀ ਚੰਗੀ ਆ, ਨੀਲੀ ਰਾਵੀ ਚ ਪੈਂਦੀ ਆ। ਹੂੰ, ਦੇਖੋ ਘਰਾਂ ਦੀ ਮਿੱਤਰੋ।
ਬਾਕੀ ਸੱਤ ਮਹੀਨੇ ਤੋਂ ਦਿੱਤਾ ਜਿਹੜੇ ਲੈ ਕੇ ਗਏ ਸੀ ਦੱਸਦੇ ਸੀ।
ਹਾਂ ਨਹੀਂ ਠੀਕ ਹੈ ਬਾਈ। ਹੁਣ ਵੀ ਦੁੱਧ ਬਾਈ ਬਾਰਾਂ ਤੇਰਾਂ ਦੇ ਜੂਗੀ ਝੋਟੀ।
ਸੱਤ ਸਾਢੇ ਸੱਤ ਬਾਰਾਂ ਲੀਟਰ ਦੁੱਧ ਆਰਾਮ ਨਾਲ ਦੇ ਦੂ ਬਈ।
ਹੂੰ, ਥੱਲੋਂ ਥੱਲੋਂ ਖਰੀ ਨਿਕਲੀ ਹੈ ਜਿੰਨੀ ਹਨਾ,
ਹੂੰ,
ਬਣੀ ਬਹੁਤ ਸੋਹਣੀ ਥੱਲੋਂ ਹਨਾ ਬਾਈ।
ਬਹੁਤ ਸੋਹਣੀ ਬਣੀ। ਸੁਬਾਹ ਹੁਣ ਨਾਲੇ ਦੋ ਢਾਈ ਕਿਲੋ ਬੋਲਾ, ਦੋ ਕਿਲੋ ਕੱਢਿਆ, ਨਾਲੇ ਬੱਚੇ ਨੂੰ ਚੰਗਾਇਆ।
ਹੂੰ, ਨਹੀਂ ਠੀਕ ਹੈ ਬਾਈ, ਓਕੇ ਆ। ਕੱਦ ਕੁੱਦ ਵੀ ਬਹੁਤ ਆ ਝੋਟੀ ਦਾ ਬਾਈ।
ਕੱਦ ਬਹੁਤ ਆ ਬਈ।
ਹੂੰ ਹੂੰ, ਜਾਲੀ ਵਾਲਾ ਹੀ ਆ ਹਨਾ।
ਬਾਕੀ ਸੀਲ ਠੰਡੀ ਬਹੁਤ ਆ, ਸਾਊ ਬਹੁਤ ਆ। ਹੂੰ
ਨਹੀਂ ਠੀਕ ਆ ਬਾਈ, ਇਹੋ ਜਿਹੀ ਤੋਕੜ ਝੋਟੀ ਫਿਰ ਵਿਕ ਜਾਂਦੀ ਲੱਖ ਸਵਾ ਦੀ ਹਨਾ।
ਹਾਂਜੀ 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 ਬਈ, ਅੱਸੀ ਪਚਾਸੀ ਹਜ਼ਾਰ ਦੀ ਤੋਕੜ ਗੱਭਣ ਵਿਕ ਜਾਂਦੀ ਐਡੀ ਝੋਟੀ।
ਹੈ ਬਾਈ ਰਮੀ, ਵਿਕ ਜਾਂਦੀ ਵਿਕ ਜਾਂਦੀ ਬਈ, ਟੋਰ ਨਾ ਵਿਕ ਜਾਂਦੀ। ਬੱਚਾ ਮੈਂ ਅਗਰ ਵਿਚਾਲਾ ਦੱਸਦਾ ਬੱਚਾ ਪੂਰੇ ਹੋ ਗਏ।
ਛੇ ਦੰਦਾਂ ਨਾਲੇ ਹਲੇ ਮੂੰਹ ਛੇ ਦੰਦ ਹੀ ਆ ਹਜੇ।
ਮਾਣ ਕਿੰਨਾ ਕੁ ਕਰ ਦਿਆਂਗੇ ਬਾਈ ਮੇਰਾ?
ਮਾਨ ਤਾਂ ਦੋ ਹਜ਼ਾਰ ਰੁਪਇਆ ਛੱਡ ਦਿਆਂਗੇ।
ਠੀਕ ਆ ਬਾਈ। ਤੇ ਆ ਕਾਲੀ ਝੋਟੀ ਬਾਈ?
ਇਹ ਤੀਜਾ ਸੂਆ ਸੂਈ ਆ ਜੀ।
ਠੀਕ ਆ ਬਾਈ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਦੇ ਥੱਲੇ ਇਹਨੂੰ ਸੂਈ ਨੂੰ ਵੀਹ ਕੁ ਦਿਨ ਹੋ ਗਏ। ਇਹਦੇ ਮਗਰ ਕੱਟੀ ਪਿਓਰ ਨੀਲੀ ਦੀ ਵਧੀਆ।
ਠੀਕ ਆ ਬਾਈ, ਕੱਟੀ ਆ ਹੈ।
ਹਾਂ ਕੱਟੀ ਆ ਬਈ।
ਕਿਆ ਬਾਤ ਆ ਬਾਈ ਫਿਰ ਤਾਂ।
ਆਵੇ ਸੂ ਤੇ ਵੀ ਨਿਸ਼ਾਨ ਆ ਕੱਟੀ ਦੇ ਜਮਾਂ ਸਾਰੀ ਚੰਗੀ।
ਹੂੰ, ਨਹੀਂ ਠੀਕ ਆ, ਸਾਰੀ ਚੰਗੀ ਆ ਨਾ।
ਹਾਂਜੀ,
ਤੇ ਦੁੱਧ ਬਾਈ
ਦੁੱਧ ਇਹਦੇ ਥੱਲੇ ਆ ਗਿਆਰਾਂ ਲੀਟਰ ਮੰਨ ਲਓ ਕੰਡੇ ਵਾਲਾ, ਕਹਿ ਨੂੰ ਬਾਰਾਂ ਵੀ ਕਹਿ ਦਈਏ, ਪਰ ਗਿਆਰਾਂ ਜਿਹੜਾ ਸਹੀ ਆ।
ਕੰਡੇ ਵਾਲਾ, ਪੂਛੋਂ ਲੰਡੀ ਆ ਹਨਾ।
ਪੂਛੋਂ ਥੋੜੀ ਜਿਹੀ ਪੂਛ ਅੱਧੀ ਆ ਤੇ ਚੋਣ ਲੱਗਾ ਕੋਈ ਇਹਨੂੰ ਪੂਰੀ ਪੰਪ ਹੀ ਆ ਇੱਕ ਹਿਸਾਬ ਦਾ ਇੰਨੀ ਪੋਲੀ ਦੇ।
ਹਾਂ ਠੀਕ ਹੈ। ਤੇ ਗੱਲ ਤੇ ਕੀ ਚੱਕਰ ਸੀ ਤੇ ਦਿਖਾਈ ਦਈਏ ਮਾੜਾ।
ਇਹ ਸੰਗਲ ਸੁੰਗਲ ਜਿਹਾ ਮਾੜਾ ਜਿਹਾ ਲੱਗਾ ਸੀ, ਇਹ ਤਾਂ ਆਰਾਮ ਆ ਗਿਆ ਵੇ ਜਮਾਂ।
ਹਾਂ ਮਾੜਾ ਜਿਹਾ ਵਿਖਾ ਦੇ, ਫਿਰ ਵੀ ਅਗਲਾ ਕਹਿ ਦਿੰਦਾ ਵੀ ਰੰਮੀ ਸਾਨੂੰ ਆ।
ਖੋਲ ਕੇ ਲਿਆ ਮੁੰਡਾ ਤੋਰੀ ਦੇ।
ਹਾਂ ਖੋਲ ਹੀ ਲਿਆ।
ਵੱਡੀ ਬਹੁਤ ਜ਼ਿਆਦੇ ਆ ਬਈ, ਪੂਰੀ ਫੁੱਲ ਵੱਡੀ।
ਹਾਂ, ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ ਹਨਾ।
ਹਾਂਜੀ, ਫਿਰ ਬਾਹਲੀ ਚੰਗੀ ਚਵਾਈ ਲੱਗੀ ਆ ਬਈ।
ਹੂੰ ਵੱਡੀ ਵੁੱਡੀ ਵੀ ਆ ਬਾਈ, ਕੋਈ ਛੋਟੀ ਨਹੀਂ ਝੋਟੀ।
ਹਾਂਜੀ, ਪੂਰੀ ਫੁੱਲ ਵੱਡੀ ਆ ਬਈ।
ਹੂੰ ਲੈ ਬਾਈ, ਇੱਕੋ ਜੀ ਪਈ ਚਾਰੇ ਪਾਸੇ ਹਨਾ।
ਹੂੰ
ਹੂੰ ਹੈ ਰੰਮੀ ਬਾਈ, ਮੈਂ ਕਿਹਾ ਇੱਕੋ ਜੀ ਪਈ ਸਾਰੇ ਪਾਸੋਂ।
ਹਾਂਜੀ, ਹਾਂ ਹਾਂ
ਹੂੰ ਗੱਲ ਤੇ ਸੰਗਲ ਖੁੱਬ ਗਿਆ ਕਿਤੇ ਹਨਾ, ਸੰਗਲ ਪਾਉਣਾ ਨਹੀਂ ਚਾਹੀਦਾ, ਪਾ ਲੈਂਦੇ ਆਪਾਂ ਯਾਰ, ਜਾਂ ਟੂਪ ਪਾ ਦਵੇ ਵੱਢ ਕੇ ਯਾਰ, ਇਹ ਵੀ ਹਨਾ।
ਹਾਂ ਹਾਂ, ਪਟਾਇਆ ਪਾ ਦੇਵੇ ਯਾਰ। ਹੂੰ
ਚਲੋ ਠੀਕ ਆ ਬਾਈ, ਵਿਚਾਰੀਆਂ ਨੂੰ ਬੰਨਣਾ ਆਪਾਂ ਬਾਬਾ, ਇਹ ਖੁੱਲੀਆਂ ਛੱਕੀਆਂ ਹੁਣ ਭਾਵਾਂ ਦੀ ਪਰਮਾਤਮਾ ਥਾਂ ਬਖਸ਼ੇ ਜਿੱਥੇ ਵੀ ਜਾਣ ਇਹ ਕਰਮ ਵਾਲੀਆਂ। ਇਹ ਕਿੰਨੇ ਦੀ ਦੇ ਦਿਆਂਗੇ ਬਾਈ ਰਮੀ?
ਇਹ ਇੱਕ ਵੀਹ ਦੀ ਦੇ ਦਾਂਗੇ ਬਾਈ।
ਇੱਕ ਵੀਹ ਦੀ ਮਾਨਤਾਨ ਵਿੱਚੋਂ ਇੱਕ ਅਠਾਰਾਂ ਦੀ।
ਹਾਂਜੀ, ਮਾਨ ਤਾਂ ਦੋ ਹਜ਼ਾਰ ਦਾ ਕਰ ਦਿਆਂਗੇ ਵਿੱਚੋਂ। ਹਾਂਜੀ,
ਠੀਕ ਆ ਬਾਈ। ਲੈ ਮਿੱਤਰੋ, ਨੀਲੀ ਰਾਵੀ ਦੀ ਕੱਟੀ ਆ, ਪੂਰੀ ਵੱਡੀ ਝੋਟੀ ਆ ਤੇ ਕਰਮ ਵਾਲੀ ਦਾ ਵਜਨ ਵੀ ਬਹੁਤ ਆ ਮਿਆਣਾ ਮਿੱਤਰੋ। ਤੇ ਬਾਈ ਆ
ਇਹਨੇ ਦੂਜਾ ਸੂਆ ਸੂਣਾ ਝੋਟੀ ਨੇ, ਪਹਿਲਾਂ ਨੇ ਦਸ ਗਿਆਰਾਂ ਕਿਲੋ ਦੁੱਧ ਦਿੱਤਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਇਹ ਬਸ ਦੋ ਚਾਰ ਦਿਨ ਹੀ ਲਊਗੀ ਬਾਈ, ਤਿਆਰ ਹੀ ਆ।
ਦਿਨ ਕਿੰਨੇ ਲੈ ਜੂਗੀ ਮਹਾਰਾਜ? ਠੀਕ ਆ, ਠੀਕ ਆ। ਥੱਲੋਂ ਥੱਲੋਂ ਇਹ ਵੀ ਲੇਵੇ ਵਾਲੀ ਆ ਹਨਾ।
ਹਾਂ, ਬਹੁਤ ਸਾਫ ਸੁਥਰੀ ਆ।
ਹੂੰ ਇਹਦਾ
ਬਾਕੀ ਥਣ ਲੱਗਦੇ ਨਾ ਜਿਵੇਂ ਮੋਟੇ ਜਿਹੇ ਆ, ਚੋਣ ਬਹੁਤ ਪੋਲੀ ਆ ਵੀ, ਮੋਟੀ ਮੋਟੀ ਧਾਰ ਆਉਂਦੀ ਆ।
ਠੀਕ ਆ ਬਾਈ, ਠੀਕ ਆ। ਲੈ ਹੂੰ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂ, ਗਾਰੰਟੀ ਹੋਊਗੀ ਥਣਾਂ ਦੀ, ਪੋਲੀ ਨਾ ਨਿਕਲੇ ਤਾਂ। ਇਹ ਲੱਖ ਦੀ ਦੇ ਦਾਂਗੇ ਬਾਈ।
ਮਾਨ ਤਾਨ ਕੋਈ
ਮਾਨਤਾਨ ਇਹ ਚੋਂ ਪੰਜ ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ, ਪਚਾਨਵੇਂ ਦੇਵਾਂਗੇ ਬਸ।
ਬਸ ਠੀਕ ਆ। ਥੱਲੋਂ ਬਹੁਤ ਖਰੀ ਆ ਹਨਾ।
ਬਹੁਤ ਖਰੀ। ਹਾਂ, ਹੈ ਤਾਂ ਚਾਰਾਂ ਪੰਜਾਂ।
ਹੂੰ ਥਣ ਜਿਵੇਂ ਆਪਾਂ ਕਹਿੰਦੇ ਮੋਟੇ ਜਿਹੇ ਆ ਹਨਾ,
ਹਾਂ, ਪਰ ਬਹੁਤ ਵਧੀਆ, ਤੈਨੂੰ ਧਾਰਾਂ ਮਾਰ ਕੇ ਦਿਖਾ ਦਿੰਦਾ, ਬਹੁਤ ਪੋਲੀ ਆ ਬਾਈ।
ਪੋਲੀ ਆ ਹੈ। ਠੀਕ ਆ ਬਾਈ, ਠੀਕ ਆ। ਲੈ ਲੇਵਾ ਲੂਵਾ ਵੇਖਦੀ ਹਨਾ, ਜਿੱਡੀ ਆਪ ਉੱਡੀ ਕਰੀ ਫਿਰਦੀ ਤਿਆਰ ਕਰਨ ਵਾਲੀ। ਨਹੀਂ ਠੀਕ ਆ ਬਾਈ। ਹਾਂ ਹੂੰ
ਇਹ ਤੈਨੂੰ ਵਿਖਾ ਦਿੰਦਾ, ਖੜ ਗਈ ਨਾ। ਇਹ ਮੋਟੀ ਧਾਰ ਲੈ,
ਹੂੰ ਨਹੀਂ ਠੀਕ ਆ ਯਾਰ, ਵਾਕਈ ਧਾਰ ਤਾਂ ਹਨਾ।
ਵੇਖਿਆ ਧਾਰ ਵੇਖ ਕਿੰਨੀ ਮੋਟੀ।
ਬਸ ਠੀਕ ਹੈ ਰਹਿਣ। ਅੱਛਾ ਆਓ ਬਾਈ,
ਇਹ ਸੂਈ ਆ ਬਾਈ ਚਾਰ, ਅੱਜ ਚੌਥਾ ਦਿਨ ਸੂਈ ਨੂੰ ਹੋ ਗਏ।
ਬੱਚਾ ਇਹਦਾ?
ਬੱਚਾ ਇਹਦਾ ਵੱਛਾ ਜਰਸੀ ਦਿੱਤਾ ਇਹਨੇ ਪਿਓਰ, ਆਪ ਵੀ ਇਹ ਜਰਸੀ ਕ੍ਰੋਸ ਆ।
ਹਾਂ, ਕਿੰਨਾ ਦੁੱਧ ਬੋਲਾ ਹੋਊਗਾ ਬਾਈ ਇਹਦੇ ਥੱਲੇ?
ਹਾਂਜੀ, ਤੇ ਸੀਲ ਸਲਾਗਾ। ਇਹਦੇ ਥੱਲੇ ਬੋਲਾ ਹੋਊਗਾ ਗਿਆਰਾਂ ਬਾਰਾਂ ਕਿਲੋ ਅੱਜ ਨੈਟ ਤਿਆਰ ਚੌਥੇ ਦਿਨ।
ਅੱਛਾ
ਦੁੱਧ ਬਾਈ ਚੌਦਾਂ ਪੰਦਰਾਂ ਕਿਲੋ ਦੇ ਦੂਗੀ।
ਦੇ ਦੂਗੀ ਯਾਰ ਹਨਾ।
ਹਾਂਜੀ, ਵਧੀਆ ਸੀਲ ਬਾਈ, ਐ ਜਿਵੇਂ ਮਰਜ਼ੀ ਬੈਠਾ ਰਵੇ।
ਸੀਲ ਆ ਹੁਣ ਚੋਣ ਚਾਨੂੰ ਬਾਈ, ਕੱਢੀ ਬਾਹਰੋਂ ਤੋਰੀ ਪਈ ਇਹਨੂੰ, ਮੂੰਹ ਮਾਂ ਵੀ ਚੰਗਾ ਗਾ ਹਨਾ, ਘਰੇ ਦੁੱਧ ਪੀਣ ਵਾਲੇ ਲਈ ਚੰਗੀ ਚੀਜ਼ ਆ।
ਹੂੰ
ਹੂੰ ਨਹੀਂ ਠੀਕ ਆ ਬਾਈ, ਓਕੇ ਆ।
ਛੇ ਛੇ ਫੈਂਟ ਵਾਲੀ ਗਾਂ ਇਹ ਬਾਈ।
ਹੂੰ ਮੋੜ ਲੈ ਬਾਈ, ਆਹੋ ਜੀ ਗਾਂ ਲਾਈ ਹੋਵੇ ਦੁੱਧ ਤੇ ਘਰੇ ਬਾਈ ਰਮੀ। ਹੂੰ
ਬਈ ਅੱਜ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਲੈਣੀ ਹੋਵੇ ਤੇ ਇਹ ਮੰਨ ਲਓ ਉਦੋਂ ਅੱਧ ਮੁੱਲ ਤੋਂ ਵੀ ਘੱਟ ਆਉਣੀ ਹੈ।
ਹੂੰ ਹਾਂ, ਕਿੰਨੇ ਦੀ ਬਾਈ ਦੇ ਦਿਆਂਗੇ?
ਇਹ ਬਾਈ ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਅੱਛਾ ਯਾਰ ਠੀਕ ਹੈ ਰਮੀ ਬਾਈ ਯਾਰ, ਫਿਰ ਤਾਂ ਕੋਈ ਮਾੜੀ ਨਹੀਂ ਯਾਰ, ਕੀ ਮਾੜੀ ਆ ਦੁੱਧ ਪੀਣ ਵਾਲੇ ਨੂੰ।
ਹਾਂਜੀ, ਹੂੰ
ਥਣ ਤੁਹਾਨੂੰ ਵੀ ਚੰਗਾ ਲੱਗਾ ਹਨਾ।
ਥਣ ਬਹੁਤ ਚੰਗਾ ਲੱਗਾ ਬਈ।
ਹੂੰ ਲੈ ਵੀ ਮਿੱਤਰੋ, ਤਾਜੀ ਸੂਈ ਆ ਹਜੇ, ਗਿਆਰਾਂ ਬਾਰਾਂ ਕਿਲੋ, ਦਸ ਗਿਆਰਾਂ ਕਿਲੋ ਬੋਲਾ ਲਾ ਲਿਓ, ਦੁੱਧ ਲਾ ਲਿਓ, ਦੁੱਧ ਦੇ ਦੂਗੀ ਪੰਦਰਾਂ ਕਿਲੋ ਗਾਂ ਟੌਰਾਂ ਨਾਲ ਭਾਈ ਦਾ। ਅੱਛਾ ਰਮੀ ਬਾਈ, ਇਹ ਤੇ ਚਾਰ ਜਣ ਹੋਰ, ਹੋਰ ਕਿਹੜਾ ਪੰਜਵਾਂ ਬਾਈ?
ਇੱਕ ਆ ਸਾਹੀਵਾਲ ਵੈੜ ਆ।
ਲਿਆ ਬਾਹਰ ਹੀ ਕੱਢ ਲਿਆ ਇਹਨੂੰ। ਲੈ ਆ ਜਾਓ, ਇੱਕ ਹੋਰ ਦੋਗਲੀ ਗਾਂ ਤੁਹਾਡੇ ਲਈ ਮਿੱਤਰੋ, ਇਹ ਭਾਅ ਲੋਟ ਹੀ ਹੋਊਗਾ।
ਇਹ ਵੀ ਬਾਈ ਸੀਲ ਆ ਵਧੀਆ। ਦੂਜਾ ਸੂਆ ਸੂਣਾ, ਪਹਿਲਾਂ ਨੇ ਦਸ ਕਿਲੋ ਦੁੱਧ ਦਿੱਤਾ ਇਹਨੇ ਵੀ।
ਠੀਕ ਆ ਰਮੀ ਬਾਈ। ਇਹਨੇ ਹੈ?
ਹਾਂਜੀ।
ਹੂੰ, ਇਹ ਦੂਜਾ ਸੂਆ ਹੀ ਆ ਬਾਈ?
ਹਾਂ ਹਾਂ, ਦੂਜਾ ਸੂਆ ਸੂਣਾ, ਵਧੀਆ ਸੀਲ ਆ ਬਾਈ।
ਠੀਕ ਆ ਬਾਈ, ਇਹਦਾ ਭਾਅ ਕਿੱਡਾ ਕੁ ਹੋਊਗਾ ਰਮੀ ਬਾਈ?
ਇਹਦਾ ਵੀ ਭਾ- ਭਾਅ ਐਵੇਂ ਵਾਲਾ ਹੀ ਆ।
ਕਿੰਨੇ ਵਾਲਾ?
ਪੰਤਾਲੀ ਹਜ਼ਾਰ।
ਅੱਛਾ, ਮਾਣ ਤਾਨ ਹੋ ਜੂ ਵਿੱਚੋਂ?
ਹਾਂ, ਮਾਣ ਤਾਨ ਕਰ ਦਿਆਂਗੇ ਦੋ ਹਜ਼ਾਰ ਦਾ।
ਹਜੇ ਦਿਨ ਤਾਂ ਲੈ ਜੂ ਪੰਜ ਸੱਤ ਯਾਰ।
ਹਾਂ, ਲੈ ਜੂ, ਹਫਤਾ ਲੈ ਜੂ ਹਜੇ ਬਾਈ।
ਹੂੰ
ਹਜੇ ਗੂੰਦ ਹੀ ਆਉਂਦੀ ਥਣਾਂ ਚੋਂ।
ਹੂੰ ਲੈ ਮਿੱਤਰੋ, ਇਹ ਪੰਜ ਜਾਨਵਰ। ਬਾਈ ਦਾ ਨੰਬਰ ਸਤਾਨਵੇਂ ਅੱਠ ਸੌ ਦਸ ਉਣੱਤਰ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣੱਤਰ ਸੱਤ ਸੌ ਚੌਵੀ।